ਡਿੱਠੇ ਸਭੇ ਥਾਇ ਨਹੀਂ ਤੁਧ ਜਿਹਿਆ। ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਦਰਸ਼ਨ ਕਰਦੇ ਹਾਂ। ਨਹਾ ਧੋ ਕੇ ਆਪਾਂ ਤਿਆਰ ਹੋ ਗਏ ਸੀਗੇ। ਵਾਹਿਗੁਰੂ ਸਤਿਨਾਮ। ਵਾਹਿਗੁਰੂ ਵਾਹਿਗੁਰੂ। ਅੱਜ ਦਾ ਪਵਿੱਤਰ ਹੁਕਮਨਾਮਾ ਸਾਹਿਬ। ਤੇ ਆਹ ਤੁਸੀਂ ਅੰਦਰ ਜੋ ਪਲੰਘ ਦੇਖ ਰਹੇ ਹੋ, ਇਹ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ ਸੀਗਾ ਜੀ। ਇਸ ਤੇ ਗੁਰੂ ਗੋਬਿੰਦ ਸਿੰਘ ਜੀ ਵਿਸ਼ਰਾਮ ਕਰਦੇ ਹੁੰਦੇ ਸੀਗੇ। ਕਰ ਸਕਦੇ ਹੋ ਦਰਸ਼ਨ। ਇੱਧਰ ਸਾਹਮਣੇ ਰੇਲਵੇ ਸਟੇਸ਼ਨ ਆ, ਗੁਰਦੁਆਰਾ ਸਾਹਿਬ ਦੇ ਨਾਲ ਹੀ ਆ, ਤੇ ਸਾਰੀ ਰਾਤ ਪੂੰ ਟੀ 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 ਆਵੇ, ਸੁਣ ਸਕਦੇ ਹੋ ਤੁਸੀਂ ਆਵਾਜ਼ਾਂ। ਸਾਰੀ ਰਾਤ ਸੌਣ ਨਹੀਂ ਦਿੱਤਾ ਇਹਨਾਂ ਨੇ। ਬਾਰਾਂ ਇੱਕ ਵਜੇ ਸੁੱਤੇ ਹੋਵਾਂਗੇ ਤੇ ਸਵੇਰੇ ਉੱਠ ਖੜੇ ਟਾਈਮ ਸਿਰ ਹੀ। ਮਾਣੋ ਆ ਜਾ। ਮਿਆਉ ਮਿਆਉ। ਹਾਂਜੀ, ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋਧਪੁਰ ਰਾਜਸਥਾਨ ਤੋਂ ਆਪਾਂ ਕਰ ਰਹੇ ਹਾਂ ਰਾਜਸਥਾਨ ਦਾ ਟੂਰ। ਰਾਤ ਪਹੁੰਚੇ ਸੀਗੇ ਆਪਾਂ ਜੋਧਪੁਰ ਗੁਰਦੁਆਰਾ ਸਾਹਿਬ, ਤੇ ਹੁਣ ਇੱਥੋਂ ਆਪਾਂ ਚੱਲਦੇ ਹਾਂ। ਸਮਾਨ ਵਗੈਰਾ ਆਪਾਂ ਬੰਨ੍ਹ ਲਿਆ ਸੀਗਾ, ਤਿਆਰੀ ਸਾਰੀ ਹੋ ਗਈ ਆ। ਬਣੇ ਰਹੋ ਜੀ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੇਖਦੇ ਹਾਂ ਜੋਧਪੁਰ ਦੇ ਲੋਕਲ ਜਿਹੜਾ ਖਾਣਾ ਪੀਣਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਕੀ ਇੱਥੇ ਲੋਕ ਖਾਂਦੇ ਪੀਂਦੇ ਨੇ। ਲੋਕਲ ਮਸ਼ਹੂਰ ਆ ਖਾਣ ਪੀਣ ਵਾਸਤੇ ਸ਼ਹਿਰ ਇਹ। ਬਾਕੀ ਜੋ ਇੱਥੋਂ ਦਾ ਕਿਲ੍ਹਾ ਹੋਊਗਾ ਜਾਂ ਹੋਰ ਇੱਕ ਦੋ ਕੋਈ ਲੇਕ ਹੋਊਗਾ ਜਾਂ ਕੋਈ ਹੋਰ ਜਿਹੜੀਆਂ ਪੁਰਾਤਨ ਚੀਜ਼ਾਂ ਹੋਣਗੀਆਂ, ਸਾਰੀਆਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਤਰੀਕ ਅੱਜ ਹੈਗੀ ਆ ਤੇਰਾਂ ਜਨਵਰੀ ਸਾਲ ਦੋ ਹਜ਼ਾਰ ਛੱਬੀ, ਦਿਨ ਮੰਗਲਵਾਰ ਦਾ, ਤੇ ਸਮਾਂ ਸਾਢੇ ਕੁ ਦਸ ਵਜੇ ਦਾ ਹੋ ਗਿਆ। ਅੱਜ ਲੋਹੜੀ ਦਾ ਪਵਿੱਤਰ ਤਿਉਹਾਰ ਆ, ਤੇ ਸਾਰੇ ਆਪਣੇ ਦੇਖਣ ਵਾਲਿਆਂ ਨੂੰ, ਸਰੋਤਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ੀਆਂ ਭਰਿਆ ਤਿਉਹਾਰ ਹੋਵੇ ਸਾਰਿਆਂ ਦਾ। ਬਾਕੀ ਆਪਾਂ ਐਤਕੀ ਬਾਹਰ ਆ। ਪਿਛਲੀ ਵਾਰ ਵੀ ਮੇਰਾ ਲੋਹੜੀ ਤੇ ਆਪਾਂ ਬਾਹਰ ਹੀ ਸੀ, ਐਤਕੀ ਵੀ ਬਾਹਰ ਹੀ ਆ, ਤੇ ਆਪਾਂ ਲੋਹੜੀ ਐਤਕੀ ਇੱਥੋਂ ਹੀ ਦੇਖਾਂਗੇ। ਰਾਤ ਆਪਾਂ ਵੈਸੇ ਮੂੰਗਫਲੀ ਮਾਫਲੀ ਜਿਹੜੀਆਂ ਗੁਲਾਬੀ ਰੰਗ ਦੀਆਂ ਰਿਉੜੀਆਂ ਖਾ ਲਈਆਂ ਸੀਗੀਆਂ। ਲੋਹੜੀ ਆਪਾਂ ਰਾਤ ਹੀ ਮਨਾ ਲਈ ਸੀਗੀ, ਤੇ ਅੱਜ ਆਪਣਾ ਸਫ਼ਰ ਹੋਊਗਾ ਇੱਥੋਂ ਚੱਲ ਕੇ ਸਾਲਾਸਰ ਦਾ। ਉੱਥੇ ਚੱਲ ਕੇ ਆਪਾਂ ਦਰਸ਼ਨ ਕਰਾਂਗੇ ਜੀ, ਮੰਦਿਰ ਹੋਇਆ ਬਣਿਆ ਹੋਇਆ, ਤੇ ਉਹ ਦਿਖਾਵਾਂਗੇ ਤੁਹਾਨੂੰ। ਬਾਕੀ ਚੱਲਦੇ ਆਂ ਜੀ, ਹੁਣ ਰੋਟੀ ਪਾਣੀ ਛਕਦੇ ਆਂ। ਚਾਹ ਚੂਹ ਵੀ ਨਹੀਂ ਪੀਤੀ ਅੱਜ ਆਪਾਂ, ਕਿਉਂਕਿ ਗੁਰਦੁਆਰਾ ਸਾਹਿਬ ਸੀਗੇ। ਹੁਣ ਆਪਾਂ ਸੋਚੇ ਵੀ ਇੱਥੋਂ ਨਹਾ ਧੋ ਕੇ ਨਿਕਲਾਂਗੇ। ਕਮਰਾ ਆਪਾਂ ਨੂੰ ਛੇ ਸੌ ਰੁਪਏ ਦੇ ਵਿੱਚ ਮਿਲਿਆ ਸੀਗਾ ਚੌਵੀ ਘੰਟਿਆਂ ਵਾਸਤੇ। ਵਧੀਆ ਸੁਵਿਧਾ ਸੀਗੀ, ਗਰਮ ਪਾਣੀ ਸੀਗਾ, ਸਾਰਾ ਕੁਝ ਵਧੀਆ ਸੀਗਾ। ਤੇ ਹੁਣ ਆਪਾਂ ਇੱਥੋਂ ਪੀਣ ਵਾਲਾ ਪਾਣੀ ਵਗੈਰਾ ਭਰ ਲਿਆ, ਚੱਲਦੇ ਆਂ ਜੀ। ਲਓ ਬਈ, ਆਪਣਾ ਪੁਲਾਓ ਤਿਆਰ ਹੋ ਰਿਹਾ। ਹਾਂ, ਇੱਥੇ ਰੱਖ ਦੇ ਬਾਈ ਆ। ਧੰਨਵਾਦ ਜੀ।
ਉਹ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਰਾਮਦਾਸ ਜੀ ਤੋਂ ਵੀ ਆਪਾਂ ਪੋਹਾ ਤੇ ਪਲਾਓ ਖਾ ਲਏ ਸੀਗੇ। ਹੋਰ ਜੀ, ਠੀਕ ਹੋ? अच्छे हो? अच्छा काम चल रहा है आपका? ठीक है जी, अच्छा लगा आपका ये सिस्टम बढ़िया है, लगे रहो, मेहनत करते रहो ना। ਹਾਂ, ਪੋਹਾ ਬਾਈ ਦਾ ਆਪਾਂ ਮੁਕਾਤਾ ਨਾ ਤੇ ਰਾਈਸ ਬਾਕੀ ਰਹਿ ਗਏ ਆ। ਚੱਲਦੇ ਇੱਧਰ ਨੂੰ, ਚਾਹ ਚੂ ਪੀ ਕੇ ਅੱਗੇ ਨਿਕਲਦੇ ਆਂ। ਆਪਾਂ ਪਹੁੰਚ ਗਏ ਆ ਉਮੇਦ ਭਵਨ ਮਿਊਜ਼ੀਅਮ। ਪੂਰੀ ਉੱਚੀ ਥਾਂ ਬਣਿਆ ਹੋਇਆ ਜੋਧਪੁਰ ਸ਼ਹਿਰ ਦੇ, ਦੇਖ ਸਕਦੇ ਹੋ। ਆਟੋ ਵਗੈਰਾ ਘੁੰਮਣ ਵਾਸਤੇ ਲੈ ਕੇ ਆਉਂਦੇ ਆ ਸਾਰਿਆਂ ਨੂੰ। ਟੂਰਿਸਟ ਕਾਫੀ ਆਏ ਵੇ ਆ। ਪਹੁੰਚ ਗਿਆ ਜੀ ਮੈਂ ਤੇ ਜੱਸਾ ਮਿਊਜ਼ੀਅਮ ਦੇ ਵਿੱਚ। ਦੇਖਦੇ ਆ ਟਿਕਟ ਵਗੈਰਾ ਕੀ ਹਿਸਾਬ ਕਿਤਾਬ ਆ ਇੱਥੇ। ਸਿਕਿਉਰਿਟੀ ਚੈੱਕ ਇਨ ਜਾਂ ਆਹ ਚੀਜ਼ਾਂ ਨਹੀਂ ਲੈ ਕੇ ਜਾਣੀਆਂ ਕਹਿੰਦੇ। ਆਹ ਟਿਕਟ ਪ੍ਰਾਈਸ ਆ ਢਾਈ ਸੌ ਫੋਰਨਰ ਵਾਸਤੇ ਤੇ ਸੌ ਆਪਣੇ ਵਾਸਤੇ, ਡੇਢ ਸੌ ਉਹਨਾਂ ਦੇ ਜਵਾਕਾਂ ਵਾਸਤੇ ਆ ਤੇ ਆਪਣੇ ਜਵਾਕਾਂ ਵਾਸਤੇ ਪੰਜਾਹ। ਨੌ ਤੋਂ ਪੰਜ ਦੀ ਟਾਈਮਿੰਗ ਆ। ਤੇ ਜੱਸੇ ਨੇ ਟਿਕਟ ਲੈ ਲਈ ਇੱਧਰ। ਲਓ ਜੀ, ਤੁਹਾਨੂੰ ਦਿਖਾ ਦਈਏ ਆਪਾਂ। ਚੱਲਦੇ ਹਾਂ ਅੱਗੇ ਵੱਲ ਨੂੰ, ਚੱਲਦੇ ਹਾਂ ਮਿਊਜ਼ੀਅਮ ਦੇ ਅੰਦਰ। ਵੈਸੇ ਟਿਕਟ ਆਪਾਂ ਲੈ ਲਈ ਸੀ, ਪਰ ਕਹਿੰਦੇ ਵੀ ਅੰਦਰ ਵੀਡੀਓਗ੍ਰਾਫੀ ਜਿਹੜੀ ਅਲਾਉਡ ਨਹੀਂ, ਤੁਸੀਂ ਫੋਟੋਆਂ ਵਗੈਰਾ ਖਿੱਚ ਸਕਦੇ ਹੋ। ਦੇਖਦੇ ਹਾਂ ਲੁੱਕ ਛਿਪ ਕੇ ਜੀ ਬਣਦੀ ਹੋਈ ਗੱਲ ਤਾਂ ਖਿੱਚ ਲਾਂਗੇ ਬਈ, ਆਹ ਦੂਜਾ ਫੋਟੋਆਂ ਤਾਂ ਖਿੱਚਣੇ ਖਿੱਚਣੇ ਵੀਡੀਓ ਬਣਾ ਲਾਂਗੇ। ਬਾਕੀ ਪਾਰਕ ਬਹੁਤ ਸੋਹਣਾ ਬਣਿਆ ਹੋਇਆ, ਪੂਰੀ ਸਫਾਈ ਐਨ, ਪੱਤੇ ਜਮਾਂ ਐ ਬਰਾਬਰ ਐਨ ਤੇ ਘਾਹ ਘੂਹ ਪੂਰੀ ਸਫਾਈ ਕਰਕੇ ਰੱਖਿਆ ਹੋਇਆ। ਸਾਹਮਣੇ ਉਧਰ ਫੁੱਲਾਂ ਨੂੰ ਪਾਣੀ ਦੇਈ ਜਾਂਦਾ ਬਾਈ। ਆਹ ਝੰਡੇ ਵਗੈਰਾ ਲੱਗੇ ਹੋਏ ਆ। ਚੱਲਦੇ ਆਂ ਜੀ ਅੰਦਰ ਨੂੰ। ਲਓ ਜੀ, ਪਹੁੰਚ ਗਏ ਮਿਊਜ਼ੀਅਮ ਦੇ ਅੰਦਰ। ਦੇਖ ਸਕਦੇ ਹੋ ਮਿਊਜ਼ੀਅਮ ਦੀ ਦਿੱਖ ਤੁਸੀਂ। ਰਾਜੇ ਯੁੱਧ ਕਰਦੇ ਦਿਖਾਏ ਹੋਏ ਆ ਇਹਦੇ 'ਚ। ਤੇ ਇੱਧਰ ਕਿਲ੍ਹੇ ਦਾ ਮੈਨੂੰ ਲੱਗਦਾ ਪੂਰਾ ਨਮੂਨਾ ਵਾ ਜਿਹੜਾ ਆਪਾਂ ਦੇਖਦੇ ਆਂ।
फिर अपने उस उन रूम्स को घूम के आएंगे। और वहाँ पीछे महाराजा रहते। बाकी ये
ਇਹ ਕਿਲ੍ਹਾ ਜਿਹੜਾ ਵੀ ਕਿਲ੍ਹਾ ਨਹੀਂ, ਮਤਲਬ ਜਿਹੜਾ ਮਿਊਜ਼ੀਅਮ ਆ ਮਹਾਰਾਜਾ ਉਮੇਦ ਸਿੰਘ ਜੀ ਆਧੁਨਿਕ ਮਾਰਵਾੜ ਤਾਂ ਜਿਹੜਾ ਇਹਦਾ ਸਾਰਾ ਬਣਵਾਇਆ ਗਿਆ ਜਾਂ ਸੋ ਖਰਚਾ ਜਾਂ ਕੁਝ ਵੀ ਸਾਰਾ ਲਿਖਿਆ ਹੋਇਆ ਇਹਦੇ ਤੇ, ਤੁਸੀਂ ਪੜ੍ਹ ਸਕਦੇ ਹੋ ਹਿੰਦੀ ਦੇ ਵਿੱਚ। ਸਾਰੇ ਇੱਧਰ ਫੋਟੋਆਂ ਫੋਟੋਆਂ ਲੱਗੀਆਂ ਹੋਈਆਂ।
मारवाड़ में जो भी काम करेगा फोटो लेता उसका।
ਇੱਕ ਇੱਧਰ ਸਾਰਾ ਦਿਖਾਇਆ ਹੋਇਆ ਸਿਸਟਮ ਉਵੇਂ ਹੀ।
ਆਹ ਕਿਲ੍ਹੇ ਦੇ ਜਿਹੜਾ ਜਿੰਦਾ ਜਿੰਦਾ ਲੱਗਦਾ ਜਾਂ ਕਿਲ੍ਹੇ ਨੂੰ ਬਣਾਉਣ ਵਾਸਤੇ ਕੀ ਕਹਿੰਦੇ ਹੁੰਦੇ ਆ ਇਹਨੂੰ ਇਹਨੂੰ ਕੀ ਕਹਿੰਦੇ ਹੁੰਦੇ ਆ ਯਾਰ? ਇਹਨੂੰ ਕੀ ਗੁਣੀਆਂ ਹਨਾ? ਗੁਣੀ ਗੁਣੀਆਂ ਆ, ਬੱਠਲ, ਕਰੰਡੀ।
ਮਾਪਣ ਵਾਲਾ। ਦੁਨੀਆ ਨੂੰ ਕਿਹੜਾ ਮਿਸਤਰੀ।
ਉਹ ਬਈ ਇਹ ਜਦੋਂ ਕਿਲ੍ਹਾ ਬਣਾਏ ਉਹ ਸਾਰਾ ਸਮਾਨ ਆ ਬਣਦੇ ਹੋਏ। ਹਾਂ, ਤੇ ਆ ਜਿੰਦਾ ਵਗੈਰਾ ਹੋ ਗਿਆ, ਉਹ ਹਥੌੜੀ ਹੋ ਗਈ ਆ, ਕਿਰਪਾਨਾਂ, ਵੱਟੇ। ਜੋਧਪੁਰ ਸਟੇਟ। ਸ਼ੇਰ, ਚੀਤੇ, ਭਾਲੂ ਤੇ ਆਹ ਮਗਰਮੱਛ ਬਣਾਏ ਹੋਏ ਆ, ਕਲਾਕਾਰੀ ਕੀਤੀ ਆ। ਬਾਕੀ ਅੰਦਰ ਵੱਲ ਨੂੰ ਚੱਲਦੇ ਆ, ਕੀ ਕੀ ਸਿਸਟਮ ਆ, ਕੀ ਦੇਖਦੇ ਆ ਸਾਰਾ ਕੁਝ।
ये कांच के मटके सर पानी के लिए बेल्जियम किला। कांच के मटके पानी के बेल्जियम किला। सोने का वर्क किया हुआ है।
ਕੱਚ ਦੇ ਮਟਕੇ ਆ ਬਈ ਇਹ।
अकेले। ये सामने केरोसिन से पहले घोड़ा गाड़ी पे लगा।
ਆਹ ਲੈਂਪ ਆ ਜਿਹੜੇ ਘੋੜੇ ਵਾਲੀ ਗੱਡੀ ਤੇ ਲੱਗਦੇ ਹੁੰਦੇ ਸੀਗੇ, ਜਿਵੇਂ ਆਹ ਲੱਗੇ ਦਿਖਾਏ ਹੋਏ ਆ। ਆਹ ਨਾ ਰਾਜਿਆਂ ਦੀਆਂ ਛੜੀਆਂ ਤੇ ਕੁਹਾੜੀਆਂ ਵਗੈਰਾ ਸਾਰਾ ਕੁਝ। ਇੱਧਰ ਉਹਨਾਂ ਦਾ ਸਾਰਾ ਬਣਿਆ ਹੋਇਆ ਜੀ। ਪੂਰੇ ਸ਼ੌਕੀਨ ਹੁੰਦੇ ਸੀ ਰਾਜੇ ਵੀ ਉਦੋਂ, ਪੈਸਾ ਅਨਲਿਮਟਿਡ ਹੁੰਦਾ ਸੀਗਾ, ਸ਼ੌਕੀਨੀ ਤਾਂ ਆਪੇ ਆ। ਹਾਂਜੀ ਹਾਂਜੀ। ਇੱਧਰ ਉਹਨਾਂ ਟਾਈਮਾਂ ਦੀਆਂ ਸਾਰੀਆਂ ਪੁਰਾਣੀਆਂ ਘੜੀਆਂ ਵਗੈਰਾ ਪਈਆਂ, ਬਾਹਰਲੇ ਬ੍ਰਾਂਡ ਹੀ ਸਾਰੇ ਹੋਣਗੇ, ਮਹਿੰਗੀਆਂ। ਚਾਰ ਚੁਫੇਰੇ ਅਲੱਗ-ਅਲੱਗ ਮਾਡਲ ਬਣੇ ਹੋਏ ਆ, ਜਿਵੇਂ ਜਹਾਜ਼ ਵਾਲਾ ਮਾਡਲ ਬਣਿਆ ਹੋਇਆ, ਘੜੀ ਤੇ ਕੰਪਾਸ ਦੋਨੇ ਚੀਜ਼ਾਂ ਨਾਲ ਇਹਦੇ। ਆਹ ਹੋ ਗਿਆ, ਇੱਧਰ ਕੰਪਾਸ ਆ, ਆਹ ਟਾਵਰ ਵਾਂਗੂ ਇਹਦੇ ਤੇ ਘੜੀ ਬਣੀ ਹੈ। ਇੱਧਰ ਆਹ ਆ ਗਿਆ, ਇੱਧਰਲੀ ਸਾਈਡ ਵੀ ਦੇਖ ਸਕਦੇ ਹੋ, ਚਾਰ ਚੁਫੇਰੇ ਘੜੀਆਂ ਹੀ ਘੜੀਆਂ ਇਹ। ਇੱਧਰ ਆ ਗਈਆਂ ਸਾਰੀਆਂ। ਐਂ ਲੱਗਦਾ ਜਿਵੇਂ ਘੜੀਆਂ ਦੀ ਦੁਕਾਨ ਤੇ ਆ ਗਏ ਹੁੰਦੇ ਆ। ਦੇਖ ਸਕਦੇ ਹੋ ਜਹਾਜ਼ ਵਾਲਾ ਮਾਡਲ ਬਣਿਆ, ਟ੍ਰੇਨ ਦੇ ਇੰਜਣ ਤੇ ਬਣੀ ਹੋਈ ਆ।
ਆਹ ਟੈਂਕ ਆ ਗਿਆ, ਪੂਰੇ ਸਮਾਰਟ ਆ ਕਲੌਕ। ਇੱਧਰ ਦੇਖ ਸਕਦੇ ਹੋ ਜੋਧਪੁਰ ਦੇ ਰਾਜੇ ਦਾ ਇਹ ਜਿਹੜਾ ਮਿਊਜ਼ੀਅਮ ਆ, ਤੇ ਇੱਥੇ ਉਹਦਾ ਪਰਸਨਲ ਜਿਹੜਾ ਘਰ ਹੁੰਦਾ ਜੀ, ਇੱਥੇ ਇੱਧਰਲੀ ਸਾਈਡ ਜਿਵੇਂ ਉਹ ਰਹਿੰਦਾ ਹੁੰਦਾ ਜੀ ਆਪ, ਇੱਧਰ ਜਿਹੜੀ ਉਹਦੀ ਸਾਰੀ ਪ੍ਰਜਾ ਵਗੈਰਾ ਲੱਗਦੀ ਹੁੰਦੀ, ਜਿਵੇਂ ਨਾ ਗਾਰਡ ਦੱਸੀ ਜਾਂਦਾ ਸੀਗਾ ਨਾਲ, ਆਪਾਂ ਉਹਨਾਂ ਤੋਂ ਸੁਣ ਕੇ ਦੱਸ ਰਹੇ ਹਾਂ। ਇਹ ਜਿਹੜਾ ਮਿਊਜ਼ੀਅਮ ਉਹਦੀ ਬੈਕ ਸਾਈਡ ਆ, ਉਹ ਜਿੱਧਰ ਲੋਕ ਖੜੇ ਆ, ਆਪਾਂ ਉੱਧਰੋਂ ਐਂਟਰ ਹੋਏ ਸੀ, ਉਹ ਫਰੰਟ ਸਾਈਡ ਆ। ਤੇ ਮਹਾਰਾਜਾ ਜਿਹੜਾ ਸੀਗਾ ਵੀ ਉਹਦਾ ਆਪਦਾ ਏਅਰਪੋਰਟ ਸੀਗਾ, ਪਹਿਲਾ ਉਹ ਰਾਜਾ ਸੀਗਾ ਇੱਥੋਂ ਦਾ, ਜਿਹੜਾ ਇੰਡੀਆ ਦਾ ਫਸਟ ਰਾਜਾ ਇੱਥੋਂ ਦਾ ਜੋਧਪੁਰ ਵਾਲਾ ਸੀਗਾ। ਤੇ ਇਹ ਉਹਦਾ ਆਪਦਾ ਫਲਾਈਂਗ ਕਲੱਬ ਸੀਗਾ, ਆਪਦਾ ਹੀ ਏਅਰਪੋਰਟ ਸੀਗਾ। ਸੱਤ ਆਪਦੇ ਉਹਨਾਂ ਟਾਈਮਾਂ 'ਚ ਪ੍ਰਾਈਵੇਟ ਜੈਟ ਹੁੰਦੇ ਸੀ ਰਾਜੇ ਦੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਸਾਰੇ ਉਹਨਾਂ ਦੇ ਮਾਡਲ ਬਣੇ ਹੋਏ ਆ, ਤਿੰਨ ਤਿੰਨ ਛੇ ਸੱਤ, ਆਹ ਸੱਤੇ ਉਹ ਮਾਡਲ ਆ ਜੀ ਰਾਜਿਆਂ ਦੀ। ਰੋਲਸ ਰੋਇਸ ਉੱਨੀ ਸੌ ਸਤਾਈ ਮਾਡਲ ਆ, ਦੇਖ ਸਕਦੇ ਹੋ ਗੱਡੀ। ਤੁਹਾਨੂੰ ਥੋੜ੍ਹਾ ਜਿਹਾ ਇਹਦੇ ਨਾਲ ਲਾ ਕੇ ਦਿਖਾ ਦਈਏ, ਪਰ ਰਿਫਲੈਕਸ਼ਨ ਵੱਧ ਹੁੰਦੀ ਆ। ਪੂਰੀ ਚੜ੍ਹਾਈ ਹੁੰਦੀ ਸੀ ਰਾਜਿਆਂ ਦੀ। ਇੱਧਰ ਅੱਗੇ ਅੱਗੇ ਗੱਡੀਆਂ ਦਿਖਾਉਣੇ ਤੁਹਾਨੂੰ ਨਾਲ। ਇਹ ਉੱਨੀ ਸੌ ਪੈਂਤੀ ਮਾਡਲ ਆ ਰੋਲਸ ਰੋਇਸ ਦਾ, ਅਲੱਗ-ਅਲੱਗ ਮਾਡਲ ਆ। ਨੰਬਰ ਵਗੈਰਾ ਲਿਖਿਆ ਇਹਦਾ ਆਰ ਜੇ ਕਿਊ ਬੱਤੀ ਜ਼ੀਰੋ ਸੱਤ, ਆਹ ਡਿਟੇਲ ਆ ਇਹਦੀ। ਬੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਸ਼ੌਕੀਨ ਹੁੰਦੇ ਸੀਗੇ ਰਾਜੇ।
मॉरिस
ਮੋਰਿਸ ਮਾਈਨਰ,
वो जो आजकल एम जी है, हाँ, मॉरिसन गैराज, उसकी मॉरिस वाली जो पेरेंट कंपनी है वो है। अब तो क्या चाइनीज हो गई है। मॉरिस पहले ब्रिटिश कंपनी थी। पेरेंट कंपनी मॉरिस की गाड़ी है।
ਆਹ ਕੈਡੀਲੈਕ ਆ ਬਈ। ਜਿਹੜੀਆਂ ਗੱਡੀਆਂ ਦੇ ਆਪਾਂ ਨਾਂ ਹੁਣ ਗਾਣਿਆਂ ਦੇ ਵਿੱਚ ਸੁਣਦੇ ਆ, ਉਹ ਗੱਡੀਆਂ ਪਹਿਲਾਂ ਹੀ ਰਾਜਿਆਂ ਨੇ ਵਰਤ ਵਰਤ ਕੇ ਇੱਥੇ ਖੜਾ ਰੱਖੀਆਂ। ਇਹ ਵੀ ਕੈਡੀਲੈਕ ਆ।
मेरी तो ले ले।
ਲਓ, ਇਹ ਪਤਾ ਨਹੀਂ ਕਿਹੜੀ ਇਹਦਾ ਨਾਮ ਆ।
के साथ तो फोटो भी नहीं दिखा, तो ड्राइवर ही दिखेंगे। ये तो अभी ये इतनी पुरानी नहीं लग रही।
ਇਹ ਮਰਸੀਡੀਜ਼ ਆ ਗਈ ਆ।
हाँ, मर्सिडीज है, लेकिन इतनी पुरानी नहीं दिख रही।
ਹੂੰ ਇੱਧਰ ਮੋਰਿਸ ਆ ਗਈ। ਇਹ ਵੀ ਉੱਨੀ ਸੌ ਸੰਤਾਲੀ ਮਾਡਲ ਆ, ਓਵਰਲੈਂਡ।
ਇਹ ਸੀਗੀਆਂ ਜੀ ਰਾਜਿਆਂ ਦੀਆਂ ਗੱਡੀਆਂ, ਅਲੱਗ-ਅਲੱਗ ਮਾਡਲ, ਸਾਰਾ ਸਿਸਟਮ ਦਿਖਾਇਆ ਹੋਇਆ ਇੱਥੇ। ਨਾਲ ਨਾਲ ਟ੍ਰੇਨ ਵੀ ਦਿਖਾਈ ਹੋਈ ਆ, ਟ੍ਰੇਨ ਦਾ ਮਾਡਲ ਜਿਹਾ ਬਣਾਇਆ ਹੋਇਆ, ਇਹਦਾ ਪਤਾ ਨਹੀਂ ਕੀ ਸਿਸਟਮ ਹੋਊਗਾ, ਜਾਂ ਰਾਜਿਆਂ ਨੇ ਚਲਵਾਈ ਹੋਣੀ ਉਹਨਾਂ ਟਾਈਮਾਂ ਦੇ ਵਿੱਚ, ਉਹ ਹਿਸਾਬ ਕਿਤਾਬ ਆ। ਉਹ ਪਿੱਛੇ ਉਹਦੇ ਡੱਬੇ, ਇੰਜਣ ਦਿਖਾਇਆ ਹੋਇਆ ਸਾਰਾ ਕੁਝ।
गाड़ी खड़ी है। नीचे
ਆਪਾਂ ਮਿਊਜ਼ੀਅਮ ਦੇਖ ਕੇ ਆ ਗਏ ਸੀਗੇ ਜੀ, ਤੇ ਇੱਧਰ ਆਹ ਘਰ ਬਣੇ ਆ ਸਾਰੇ, ਪਰ ਬਲੂ ਸਿਟੀ ਕਹਿੰਦੇ ਆ, ਬਲੂ ਸਿਟੀ ਆਪਾਂ ਨੂੰ ਹਜੇ ਤੱਕ ਲੱਗਾ ਤਾਂ ਹੈ ਨਹੀਂ ਵੀ ਬਲੂ ਸਿਟੀ ਹੋਊਗੀ ਇਹ। ਸਾਰੇ ਪਰ ਹੈ ਇੱਕੋ ਜਿਹਾ, ਦੂਰ ਦੂਰ ਤੱਕ ਤੁਸੀਂ ਨਿਗਾਹ ਮਾਰ ਸਕਦੇ, ਸਾਰੇ ਘਰ ਹੈ ਇੱਕੋ ਜਿਹੇ ਹੀ ਆ, ਸੇਮ ਪੱਥਰ ਜਿਹੇ ਦੇ ਬਣੇ ਹੋਏ ਆ। ਇੰਨੀ ਉੱਚੀ ਥਾਂ ਤੇ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਜਿਹੜਾ ਮਿਊਜ਼ੀਅਮ ਹੈ ਇਹ। ਤੇ ਆਹ ਇੱਧਰ ਮਿਊਜ਼ੀਅਮ ਨੂੰ ਟਾਟਾ ਬਾਏ ਬਾਏ ਕਰਕੇ ਤੇ ਹੁਣ ਅੱਗੇ ਚੱਲਦੇ ਆ, ਕੀ ਦੇਖਦੇ ਆ, ਥੋੜਾ ਨਾ ਕਰਦੇ ਆ ਸਮਝਾ। ਚੱਲੀਏ ਬਈ, ਆ ਜਾ। ਤੇ ਬਾਕੀ ਕਿੱਕਰਾਂ ਨੂੰ ਤੁੱਕੇ ਲੱਗੇ ਹੋਏ ਆ ਪੂਰੇ। ਮਿਊਜ਼ੀਅਮ ਦੇਖਣ ਤੋਂ ਬਾਅਦ ਆਪਾਂ ਸ਼ਹਿਰ ਦੀਆਂ ਗਲੀਆਂ ਵਿੱਚ ਦੀ ਹੁੰਦੇ ਹੋਏ ਜਸਵੰਤ ਥੜਾ ਦੇਖਣ ਜਾਂਦੇ ਆ। ਉਹ ਆਪਾਂ ਨੂੰ ਉੱਥੇ ਰਿਕਮੈਂਡ ਕੀਤਾ ਸੀ, ਇੱਕ ਭੈਣ ਮਿਲੀ ਸੀ, ਉਹਨੇ ਦੱਸਿਆ ਸੀਗਾ ਵੀ ਵੀ ਉੱਥੇ ਦੇਖਣ ਵਾਲਾ ਹੈਗਾ। ਬਾਕੀ ਇੱਥੇ ਨਾਲ ਦੀ ਨਾਲ ਲਾ ਕੇ ਸਾਧਨ ਰੱਖ ਲੈਂਦੇ ਆ, ਇੱਧਰੋਂ ਪਿਛਲਾ ਮੋਟਰਸਾਈਕਲ ਨਾਲ ਲੱਗੀ ਜਾਂਦਾ ਤੇ ਇੱਧਰੋਂ ਅਗਲਾ ਲੱਗੀ ਜਾਂਦਾ। ਥੋੜਾ ਜਿਹਾ ਟ੍ਰੈਫਿਕ ਜ਼ਿਆਦਾ ਰਹਿੰਦਾ ਸ਼ਹਿਰ ਦੇ ਵਿੱਚ ਤੇ ਹਰੇਕ ਬੰਦੇ ਨੂੰ ਕਾਹਲੀ ਰਹਿੰਦੀ ਆ। ਨਾਲ ਦੀ ਨਾਲ ਹੀ ਕਿਲ੍ਹਾ ਵੀ ਮੈਨੂੰ ਲੱਗਦਾ ਵੀ ਇੱਧਰਲੀ ਸਾਈਡ ਹੀ ਆ, ਤੇ ਕਿਲ੍ਹਾ ਵੀ ਆਪਾਂ ਦੇਖ ਚੱਲਦੇ ਆ। ਸਮਾਂ ਆਪਣੇ ਕੋਲੇ ਥੋੜਾ ਜਿਹਾ ਲਿਮਟਡ ਆ, ਤੋਂ ਆਪਾਂ ਨਿਕਲਣਾ, ਕਿਉਂਕਿ ਆਪਣਾ ਅੱਜ ਤਰੀਕ ਹੋ ਗਈ ਆ ਤੇਰਾਂ, ਆਪਾਂ ਪੰਦਰਾਂ ਤੱਕ ਘਰੇ ਆ ਜਾਂਗੇ, ਜਾਂ ਚੌਦਾਂ ਨੂੰ ਜਾਂ ਪੰਦਰਾਂ ਨੂੰ। ਫਿਰ ਭੈਣ ਹੁਣਾਂ ਨੇ ਵੀ ਬਾਹਰੋਂ ਆਉਣਾ ਤੇ ਉਹਨਾਂ ਨੂੰ ਲੈਣ ਜਾਣਾ, ਤਾਂ ਕਰਕੇ ਵੀ ਆਪਾਂ ਥੋੜਾ ਜਿਹਾ ਕਾਹਲੀ ਦੇ ਵਿੱਚ ਆ। ਹਾਂ ਹਾਂ ਪਹੁੰਚ ਗਏ ਮਹਿਰਾਨਗੜ੍ਹ ਕਿਲ੍ਹਾ ਜੋਧਪੁਰ। ਕਿਲ੍ਹਾ ਦੇਖਦੇ ਆ, ਨਾਲ ਨਾਲ ਜਸਵੰਤ ਥੜਾ। ਤੇ ਇੱਧਰ ਆਪਾਂ ਪਾਰਕ ਕਰਦੇ ਆ ਆਪਣੀ ਬਾਈਕ। ਬਹੁਤ ਟੂਰਿਸਟ ਆਉਂਦੇ ਆ, ਦੇਖ ਸਕਦੇ ਹੋ ਤੁਸੀਂ ਇੱਧਰ ਆਟੋ ਵਗੈਰਾ, ਤੇ ਜਿਹੜੀ ਗੱਡੀਆਂ ਦੀ ਪਾਰਕਿੰਗ ਉਧਰ ਸਾਹਮਣੇ ਲੱਗੀ ਹੋਈ ਹੈ। ਇੱਧਰਲੀ ਸਾਈਡ ਥੋਰ ਤੇ ਉਹੀ ਚੀਜ਼ਾਂ। ਉਹ ਪਰੇ ਵੀ ਮੈਨੂੰ ਲੱਗਦਾ ਕੁਝ ਹੈਗਾ ਉਧਰ, ਖਣੀ ਕਿਲੇ ਦੀ ਹੱਦ ਬੰਦੀ ਹੋਈ ਆ, ਵਾਹ ਵੱਡਾ ਬਣਿਆ ਹੋਣਾ। ਚੱਲਦੇ ਆ, ਮੋਟਰਸਾਈਕਲ ਕਰਾਤਾ ਆਪਾਂ ਦਾਖਲ ਇੱਥੇ, ਦਾਖਲ ਨਹੀਂ ਮਤਲਬ ਜਮ੍ਹਾਂ ਕਰਾਤਾ, ਤੇ ਅੱਗੇ ਨੂੰ ਵੱਧਦੇ ਆ ਹੁਣ। ਲੋ ਜੀ ਪਹੁੰਚ ਗਏ ਕਿਲੇ 'ਚ। ਪੱਖੇ ਦੇਖ ਸਕਦੇ ਹੋ ਛੇ ਛੇ ਫਰਾਂ ਵਾਲੇ। ਤੇ ਇੱਧਰ ਹੈਗੀ ਹੈ ਐਂਟਰੀ ਕਿਲੇ ਦੀ, ਰਾਇਲ ਐਂਟਰੀ। ਪੂਰੀ ਗੱਲਬਾਤ ਆ।
ਚੱਲਦੇ ਆਂ ਅੰਦਰ ਵੱਲ ਨੂੰ, ਟਿਕਟ ਦਾ ਕਰਦੇ ਆਂ ਪਤਾ। ਬਾਕੀ ਗੋਰੇ ਬਹੁਤ ਆਉਂਦੇ ਇੱਧਰ ਫੋਰਨ ਤੋਂ, ਕੋਈ ਕਿੱਥੋਂ ਕੋਈ ਕਿੱਥੋਂ, ਕਿਉਂਕਿ ਰਾਜਸਥਾਨ ਸੱਚੀ 'ਚ ਘੁੰਮਣ ਵਾਲੀ ਵਧੀਆ ਚੀਜ਼ ਆ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਹਰੇਕ ਸ਼ਹਿਰ ਦੇ ਵਿੱਚ ਕਿਲ੍ਹੇ ਹੈਗੇ ਹੀ ਹੈਗੇ ਆ। ਸ਼ਹਿਰ ਪੂਰੇ ਸੋਹਣੇ ਆ। ਇਹ ਹੈਗੀ ਆ ਬਲੂ ਸਿਟੀ, ਉਹ ਵਿਊ ਤੁਹਾਨੂੰ ਆਪਾਂ ਉਧਰੋਂ ਕਿਲ੍ਹੇ ਦੀ ਬੈਕ ਸਾਈਡ ਤੋਂ ਦਿਖਾਉਂਦੇ ਆ। ਤੇ ਆ ਗਿਆ ਐਂਟਰੀ ਗੇਟ, ਤੇ ਗੇਟ ਉਵੇਂ ਹੀ ਫੇਰ। ਇਹ ਆ ਜੀ ਬਲੂ ਸਿਟੀ, ਇਹਨੂੰ ਕਹਿ ਦਿੰਦੇ ਆ ਜੋਧਪੁਰ ਨੂੰ, ਪਰ ਹੁਣ ਬਲੂ ਸਿਟੀ ਵਾਲਾ ਮੈਨੂੰ ਲੱਗਦਾ ਕੰਮ ਤਾਂ ਹੈ ਨਹੀਂ ਇਹਦਾ, ਜ਼ਿਆਦਾ ਨੀਲੀਆਂ ਇਹਨਾਂ ਨੇ ਟੀਨਾਂ ਪਾਈਆਂ, ਨੀਲੀਆਂ ਟੈਂਕੀਆਂ ਰੱਖੀ ਬੈਠੇ ਆ। ਤੇ ਕੁਝ ਕੁ ਘਰ ਆ ਜਿਨ੍ਹਾਂ ਤੇ ਨੀਲਾ ਰੰਗ ਹੋਇਆ ਵਾ, ਉਹ ਦੇਖ ਸਕਦੇ ਤੁਸੀਂ। ਇਹ ਬਲੂ ਸਿਟੀ ਆ, ਜੈਪੁਰ ਜਿਹੜੀ ਉਹ ਪਿੰਕ ਸਿਟੀ ਆ, ਤੇ ਜੈਸਲਮੇਰ ਜਿਹੜੀ ਉਹ ਗੋਲਡਨ ਸਿਟੀ ਆ। ਉਹ ਦੂਰ ਦੂਰ ਤੱਕ ਘਰ ਦਿਖਦੇ ਆ ਕਿਲ੍ਹੇ ਤੋਂ। ਚਾਰ ਚੁਫੇਰੇ ਸਭ ਤੋਂ ਉੱਚਾ ਬਣਿਆ ਹੋਇਆ ਇਹ। ਆਪਾਂ ਬਾਈਕ ਆਪਣੀ ਪਾਰਕ ਕਰਕੇ Rao Jodha desert rock park Jaswant Thada gate ਚੱਲਦੇ ਆਂ, ਦੇਖਦੇ ਆਂ ਭਾਈ ਕੀ ਗੱਲਬਾਤ ਹੈ ਇਹ 'ਚ। ਹਰੇਕ ਜਗ੍ਹਾ ਤੇ ਇੱਕ ਤਾਂ ਟਿਕਟ ਲਾ ਦਿੰਦੇ ਆ, ਟਿਕਟਾਂ ਵਾਲਾ ਕੰਮ ਮਹਿੰਗਾ ਪੈ ਜਾਂਦਾ ਹਰੇਕ ਥਾਂ ਤੇ। ਦੇਖਦੇ ਆਂ ਜੀ, ਕਿਉਂਕਿ ਕਿਲ੍ਹੇ ਲਗਭਗ ਜਾਂ ਹਰੇਕ ਚੀਜ਼ ਸੇਮ ਹੁੰਦੀ ਹੈ। ਜੇ ਜ਼ਿਆਦਾਤਰ ਆਪਾਂ ਕਿਲ੍ਹੇ ਹਰੇਕ ਥਾਂ 'ਤੇ ਦਿਖਾਈ ਜਾਵਾਂਗੇ ਤੇ ਤਾਂ ਵੀ ਸਿਸਟਮ ਉਹ ਹੋ ਜਾਂਦਾ ਵਾ ਵੀ ਬੋਰਿੰਗ ਵਾਲਾ ਹੋ ਜਾਂਦਾ, ਤਾਂ ਕਰਕੇ ਫਿਰ ਆਪਾਂ ਪਿਛਲੇ ਕਿਲ੍ਹਾ ਥੋੜ੍ਹਾ ਜਿਹਾ ਸਕਿਪ ਕਰਤਾ, ਆਪਾਂ ਬਾਹਰੋਂ ਦਿਖਾਤਾ। ਤੇ ਅੰਦਰੋਂ ਸਾਰਾ ਸੇਮ ਹੀ ਹੁੰਦਾ, ਉਹੀ ਗੰਨ, ਉਹੀ ਤਲਵਾਰਾਂ, ਸਾਰਾ ਕੁਝ। ਤੇ ਇੱਥੇ ਕੋਈ ਰਾਓ ਜੋਧਾ ਸੀਗਾ ਜਸਵੰਤ, ਉਹਦੀ ਇੱਥੇ ਉਹ ਜਿਹੜੀ ਸਮਾਧੀ ਕਹਿੰਦੇ ਬਣੀ ਹੋਈ ਆ ਜੀ, ਉਹ ਉੱਥੇ ਉਹ ਦੇਖ ਸਕਦੇ ਹੋ, ਮੰਦਿਰ ਟਾਈਪ ਬਣਿਆ ਹੋਇਆ।
ਤੁਸੀਂ ਦੇਖ ਸਕਦੇ ਹੋ ਮੰਦਿਰ।
ਆਪਾਂ ਉੱਪਰ ਕਿਲ੍ਹੇ ਵਾਲੀ ਤੇ ਜਸਵੰਤ ਥੜਾ ਉਧਰ ਗੇੜੇ ਛੇੜੇ ਕੱਢ ਕੇ ਹੁਣ ਚੱਲੇ ਆ ਘੰਟਾ ਘਰ ਵੱਲ ਨੂੰ। ਇੱਥੋਂ ਥੋੜ੍ਹੀ ਬਹੁਤੀ ਖਰੀਦਦਾਰੀ ਕਰ ਲਾਂਗੇ, ਫਰਿੱਜ ਮੈਗਨੇਟ ਲੈ ਲਾਂਗੇ ਜਾਂ ਕੁਝ ਹੋਰ ਮਾੜਾ ਮੋਟਾ ਹੋਇਆ, ਤੇ ਕੁਝ ਖਾ ਪੀ ਕੇ। ਇੱਥੇ ਕਹਿੰਦੇ ਮਿਰਚੀ ਬੜਾ ਮਸ਼ਹੂਰ ਆ, ਜਿਵੇਂ ਆਪਣੇ ਮਿਰਚੀ ਮਿਰਚੀ ਕਹੀ ਨਾ ਮਿਰਚ ਜਿਵੇਂ ਆਪਣੇ ਤਲ ਕੇ ਬੇਸਣ ਦੇ ਵਿੱਚ ਦਿੰਦੇ, ਉਹੀ ਹਿਸਾਬ ਕਿਤਾਬ ਹੁੰਦਾ। ਦੇਖਦੇ ਆ, ਛਕਦੇ ਹਾਂ। ਨਾਲੇ ਸਵੇਰ ਦੀ ਚਾਹ ਨਹੀਂ ਪੀਤੀ ਗਈ, ਸੁਸਤੀ ਜਿਹੀ ਪਈ ਪਈ ਆ। ਇਹ ਤੋਂ ਬਾਅਦ ਨਿਕਲਦੇ ਆ ਸਾਲਾਸਰ ਵੱਲ ਨੂੰ, ਇੱਥੋਂ ਦੋ ਸੌ ਸੱਠ ਸੱਤਰ ਕਿਲੋਮੀਟਰ ਦੂਰ ਆ। ਅੱਜ ਵੀ ਲੇਟ ਹੀ ਪਹੁੰਚਾਂਗੇ। ਦੇਖਦੇ ਆ ਉੱਥੇ ਮੈਨੂੰ ਲੱਗਦਾ ਧਰਮਸ਼ਾਲਾ ਵਗੈਰਾ ਜਾਂ ਕੋਈ ਹੋਰ ਕੀ ਸਿਸਟਮ ਹੋਊਗਾ ਰਹਿਣ ਸਹਿਣ ਦਾ।
ਕਰਦੇ ਆ ਸਾਰਾ ਸਿਸਟਮ ਲੋਟ। ਲਓ ਜੀ, ਘੰਟਾ ਘਰ ਆ, ਇਹਦੇ ਆਸੇ-ਪਾਸੇ ਜੀ ਆਪਾਂ ਗੇੜਾ ਕੱਢ ਦਿੰਨੇ ਆ। ਮੁੰਡਾ ਕਹਿੰਦਾ ਮੋਟਰਸਾਈਕਲ ਤੇ ਇਹ ਸ਼ਗਨ ਕਰ ਦਿੰਨੇ ਆ। ਉਹ ਫਿਰਦਾ ਆਪਣਾ ਆੜੀ ਬੀਕਾਨੇਰ ਵੀ ਮਿਲੇ ਆਪਾਂ ਨੂੰ, ਤਾਸ਼ ਵਾਲਿਆਂ ਦੀ ਰਿਕਾਰਡਿੰਗ ਕਰੀ ਜਾਂਦਾ, ਕੱਲਾ ਹੀ ਫਿਰਦਾ ਘੁੰਮਦਾ ਇਹ। ਆਪਾਂ ਕਹਿ ਦਿੰਨੇ ਵੀ ਘਰੋਂ ਨਿਕਲਣਾ ਹੈ ਔਖਾ, ਉਹ ਬਗਾਨੇ ਦੇਸ਼ 'ਚੋਂ ਆ ਗਿਆ, ਪਰ ਫਿਰ ਵੀ ਚੱਲ ਇੰਡੀਆ 'ਚ ਹੀ ਫਿਰਦੇ ਆ, ਕੱਲਾ ਘੁੰਮਦਾ ਫਿਰਦਾ ਇੱਥੇ। ਤੇ ਆਸੇ-ਪਾਸੇ ਨਾਲ ਨਾਲ ਹੀ ਕਿਲ੍ਹਾ ਘੁੰਮੀ ਜਾਂਦਾ ਸ਼ਹਿਰ ਦੇ, ਘੰਟਾ ਘਰ ਦੇ ਵਾਂਗੂ। ਤੇ ਇੱਥੇ ਅੱਡੋ ਅੱਡੀ ਵੇਚਣ ਵਾਲੀਆਂ ਖਰੀਦਦਾਰੀਆਂ ਲੱਗੀਆਂ ਦੁਕਾਨਾਂ ਦੁਕਾਨਾਂ। ਤੇ ਇੱਥੇ ਕੁਝ ਖਾ ਪੀ ਲੈਨੇ ਆ ਜੀ, ਤੇ ਫਿਰ ਇੱਥੋਂ ਚਾਲੇ ਪਾਵਾਂਗੇ। ਉਹ ਸਾਹਮਣੇ ਬੋਤਲ ਬਣਾਈ ਪਈ ਆ ਡਿਜ਼ਾਈਨ। ਲਓ ਆ ਜੀ ਮਿਰਚੀ ਵੜਾ ਇੱਥੋਂ ਦੇ ਇੱਧਰ ਬਣਾਈ ਜਾਂਦੇ ਆ। ਗਾਜਰ ਦਾ ਹਲਵਾ ਵੀ ਮਸ਼ਹੂਰ ਆ ਇਹਨਾਂ ਦਾ। ਉਹ ਸਾਹਮਣੇ ਚਾਹ ਵਾਲੇ ਕੋਲੇ ਗਏ ਸੀ ਕਿਤੇ, ਚਾਹ ਫੜਾਉਣ ਗਿਆ ਵਾ ਮੈਨੂੰ ਲੱਗਦਾ। ਇਹ ਤੋਂ ਬਾਅਦ ਦੇਖਦੇ ਆ ਜੀ, ਪੀਨੇ ਆ ਚਾਹ। ਤੇ ਆਹ ਦੁਕਾਨ ਤੇ ਰੁਕੇ ਸੀ ਆਪਾਂ, ਬਵੇ ਖੱਤਰੀ ਨਮਕੀਨ।
ਲੈ
ਤੇ ਆਹ ਆ ਗਿਆ ਆਪਣਾ ਮਿਰਚੀ ਵੜਾ।
ਇਹ ਆ ਗਈ ਆਪਣੀ ਮਿਰਚੀ ਬੜਾ, ਇੱਕ ਆਪਣੇ ਨਾਲ ਦੀ ਦਾ ਆ ਗਿਆ। ਖਾ ਕੇ ਫਿਰ ਤੁਹਾਨੂੰ ਦੱਸਦੇ ਆ ਨਾਲ ਦੀ ਨਾਲ ਉਸ ਤੋਂ ਬਾਅਦ ਚਾਹ।
ਕੀ ਹਿਸਾਬ ਕਿਤਾਬ ਆ? ਲਓ ਜੀ, ਬਾਈ ਕੋਲੋਂ ਚਾਹ ਪਾਣੀ ਪੀ ਕੇ ਤੇ ਆਪਾਂ ਪਾਤੇ ਆ ਚਾਲੇ ਇੱਥੋਂ ਸਾਲਾਸਰ ਵੱਲ ਨੂੰ, ਜਿਹੜਾ ਇੱਥੋਂ ਦੋ ਸੌ ਸੱਠ ਕਿਲੋਮੀਟਰ ਅੱਗੇ ਆ। ਚਾਹ ਸਵੇਰ ਦੀ ਪੀਤੀ ਨਹੀਂ ਸੀਗੀ ਤੇ ਚਾਹ ਪੀ ਲਈ ਆ, ਹੁਣ ਚੱਲਦੇ ਆ ਭਾਈ। ਇੱਕ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਆ ਜੇ ਹੋਰ ਪਿਆ ਤੇ ਆਪਾਂ ਇੱਕ ਸਟਾਪ ਚਾਹ ਦਾ ਲਿਆ ਸੀ ਇੱਥੇ। ਬੈਗ ਦੁਬਾਰਾ ਬੰਨੇ ਆ, ਥੋੜੇ ਜਿਹੇ ਢਿੱਲੇ ਹੋ ਗਏ ਸੀਗੇ, ਹੁਣ ਸੈੱਟ ਆ। ਇੱਥੇ ਰੁਕੇ ਸੀਗੇ ਬਾਲਾ ਜੀ ਹੋਟਲ। ਮੰਜੇ ਤੇ ਦੋ ਮਿੰਟ ਢੂਈ ਸਿੱਧੀ ਕਰ ਲਈ ਆ ਤੇ ਹੁਣ ਪਾਉਣੇ ਚਾਲੇ ਦੁਬਾਰਾ ਅੱਗੇ ਨੂੰ। ਦੋ ਦੋ ਜਾਂ ਤਿੰਨ ਸਟਾਪ ਹੋਰ ਲਵਾਂਗੇ, ਪਹੁੰਚ ਜਾਂਗੇ, ਕਿਉਂਕਿ ਕੱਲ੍ਹ ਦੇ ਆਪਾਂ ਲਗਾਤਾਰ ਸਫ਼ਰ ਹੀ ਕਰਦੇ ਹੋਣੇ, ਰਾਤ ਰੁਕੇ ਸੀਗੇ, ਢੂਈ ਦੁਖਣ ਲੱਗ ਜਾਂਦੀ ਜ਼ਿਆਦਾ ਸਫ਼ਰ ਕਰਦੇ ਕਰਦੇ। ਬਹਿਨੇ ਆ ਜੀ, ਬਹਿਨੇ ਆ ਜੀ। ਮੇਨ ਹਾਈਵੇ ਜਿਹੜਾ ਆਪਣਾ ਸਾਲਾਸਰ ਨੂੰ ਜਾਂਦਾ ਵਾ ਜੋਧਪੁਰ ਤੋਂ, ਕਦੇ ਕਦੇ ਰੋਡ ਤੇ ਐਂ ਹੋ ਜਾਂਦਾ, ਥੋੜਾ ਜਿਹਾ ਧਿਆਨ ਨਾਲ ਚੱਲਿਆ ਕਰੋ, ਕਿਉਂਕਿ ਗਾਵਾਂ ਐਡੀ ਵੱਡੀ ਤਾਦਾਦ ਦੇ ਵਿੱਚ ਇੱਥੇ ਤੇ ਪਿੱਛੋਂ ਭਜਾਈ ਤੁਰੇ ਆਉਂਦੇ ਇੱਕ ਤਾਂ ਇਹ ਬੜਾ ਇਹ ਔਖਾ ਕੰਮ ਆ, ਸੇਫਟੀ ਜ਼ਰੂਰੀ ਹੈ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਤੇ ਆਪਾਂ ਢਾਬੇ ਤੇ ਰੁਕੇ ਸੀ ਚਾਹ ਚੂਹ ਪੀਣ ਵਾਸਤੇ, ਨਾਗਰ ਪੈਲਸ। ਤੇ ਆਪਣੇ ਵਾਟ ਰਹਿ ਗਈ ਆ ਪਚਵੰਜਾ ਕਿਲੋਮੀਟਰ ਹੋਰ, ਇੱਕ ਘੰਟੇ 'ਚ ਪਹੁੰਚ ਜਾਂਗੇ। ਬਾਕੀ ਪੂਰਾ ਥੱਕ ਗਏ ਆ, ਢੂਈ ਐਨ ਦੁਖਣ ਲੱਗ ਜਾਂਦੀ ਬੈਠਿਆਂ ਦੀ, ਬੁਰਾ ਹਾਲ ਹੋ ਜਾਂਦਾ। ਨਹੀਂ ਤਾਂ ਨਹੀਂ ਰੁਕਦੇ, ਥੋੜੀ ਠੰਡ ਵੀ ਜ਼ਿਆਦੇ ਆ। ਚਲੋ ਅੱਗ ਜੀ ਦੇਖ ਕੇ ਬ੍ਰੇਕਾਂ ਮਾਰ ਲਈਆਂ, ਨਾਲੇ ਅੱਗ ਸੇਕਦੇ ਆ। ਹੋਰ ਬਾਈ ਜੀ ਠੀਕ ਹੋ ਜੀ?
ਭਰਾ ਬੜੀਆ।
ਵਧੀਆ, ਠੀਕ ਆ। ਤੇ ਇਧਰੋਂ ਬਾਈ ਚਾਹ ਬਣਾਈ ਜਾਂਦਾ।
ਚਾਹ ਪੂਰੀ ਵਧੀਆ ਬਣਾ ਦੀ ਐਨ। ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਆਪਾਂ ਪਹੁੰਚ ਗਏ ਆ ਸਾਲਾਸਰ ਉੱਤਮ ਨਗਰ ਸੇਵਾ ਸਦਨ। ਕਮਰੇ ਦਾ ਕਰਦੇ ਆ ਜੀ ਪਤਾ ਕੀ ਹਿਸਾਬ ਕਿਤਾਬ ਆ, ਠੰਡ ਬੜੀ ਸੀਗੀ। ਟਾਈਮ ਸੱਤ ਪੰਜਾਹ ਦਾ ਹੋ ਗਿਆ ਤੇ ਆਪਾਂ ਕਮਰੇ ਦੇ ਵਿੱਚ ਆ ਗਏ ਧਰਮਸ਼ਾਲਾ 'ਚ। ਚਾਰ ਸੌ ਰੁਪਏ ਦਾ ਕਮਰਾ ਮਿਲ ਗਿਆ ਸੀ ਆਪਾਂ ਨੂੰ। ਹੋਟਲਾਂ ਦਾ ਕੋਈ ਬਾਰਾਂ ਸੌ ਬੋਲਦਾ ਸੀਗਾ। ਪਹਿਲਾਂ ਆਪਾਂ ਧਰਮਸ਼ਾਲਾ 'ਚ ਰੁਕੇ, ਥੋੜ੍ਹੀ ਜਿਹੀ ਹਾਈ ਫਾਈ ਸੀਗੀ, ਉੱਥੇ ਉਹਨਾਂ ਨੇ ਅੱਠ ਸੌ ਬੋਲਿਆ ਤੇ ਆਪਾਂ ਕਿਹਾ ਨਹੀਂ ਵੀ ਥੋੜ੍ਹਾ ਗਾਂਹ ਟਰਾਈ ਕਰੀਏ। ਬਾਈ ਨੂੰ ਪੁੱਛਿਆ ਕਮਰਾ ਪਹਿਲੀਆਂ 'ਚ, ਕਹਿੰਦਾ ਹੈਗਾ ਬਈ ਚਾਰ ਸੌ ਰੁਪਈਆ ਲੱਗੂਗਾ। ਚਲੋ ਗੱਦੇ ਥੱਲੇ ਲੱਗੇ ਵੇ ਆ। ਪਾਣੀ ਪੁੱਛਿਆ ਵੀ, ਕਹਿੰਦਾ ਸਵੇਰੇ ਵੀ ਆਪਾਂ ਦਰਸ਼ਨ ਕਰਨ ਜਾਵਾਂਗੇ ਮੰਦਰ ਦੇ ਵਿੱਚ, ਪਾਣੀ ਤੁਹਾਨੂੰ ਵੀ ਕਹਿੰਦਾ ਵੀ ਮਿਲੂਗਾ ਵਧੀਆ ਗਰਮ। ਤੇ ਚਲੋ ਹੁਣ ਆਪਾਂ ਦਰਸ਼ਨ ਸਵੇਰੇ ਨਹਾ ਧੋ ਕਰਾਂਗੇ। ਹੁਣ ਰੋਟੀ ਪਾਣੀ ਛਕ ਕੇ ਆਉਣੇ ਆ ਬਾਹਰ ਹੋਟਲ ਤੋਂ, ਨਾਲੇ ਏ ਟੀ ਐਮ ਤੋਂ ਪੈਸੇ ਜੇ ਕਢਾਉਣੇ ਆ, ਉਹ ਇਹਨੂੰ ਕੈਸ਼ ਬਾਈ ਨੂੰ ਦੇ ਦਿਆਂਗੇ, ਕੈਸ਼ ਮੁੱਕ ਗਿਆ ਸੀਗਾ। ਤੇ ਊਂ ਵੀ ਕੋਲੇ ਜ਼ਰੂਰੀ ਹੁੰਦਾ ਕਈ ਵਾਰੀ ਫੋਨ ਚਲੋ ਬੰਦ ਬੁੰਦ ਹੋ ਜਾਂਦਾ, ਵੈਸੇ ਤਾਂ ਪਾਵਰ ਬੈਂਕ ਹੈਗੇ, ਜਾਂ ਕਈ ਵਾਰੀ ਨੈਟਵਰਕ ਨਹੀਂ ਹੁੰਦਾ, ਬੈਂਕ ਦਾ ਕੋਈ ਇਸ਼ੂ ਹੁੰਦਾ, ਥੋੜ੍ਹਾ ਬਹੁਤਾ ਕੈਸ਼ ਜ਼ਰੂਰੀ ਹੁੰਦਾ। ਨੌ ਕੁ ਵਜੇ ਤੀਕਰ ਆਹ ਬਾਰ ਬੰਦ ਹੋਊਗਾ। ਬਾਕੀ ਕਹਿੰਦਾ ਵੀ ਤੁਸੀਂ ਮੇਰਾ ਨੰਬਰ ਲੈ ਜਾਓ ਤੇ ਸਵੇਰੇ ਸਾਢੇ ਅੱਠ ਵਜੇ ਚੈੱਕ ਆਊਟ ਆ। ਤੁਸੀਂ ਵੀ ਆਉਣਾ ਹੋਵੇ ਤਾਂ ਵਧੀਆ ਰਹਿ ਸਕਦੇ ਹੋ ਬਾਈ ਇੱਥੇ। ਆ ਗਏ ਜੀ ਸ਼੍ਰੀ ਬਾਲਾ ਜੀ ਮੰਦਿਰ ਸਾਲਾਸਰ ਧਾਮ। ਦਰਸ਼ਨ ਆਪਾਂ ਸਵੇਰੇ ਕਰਾਂਗੇ ਨਹਾ ਧੋ ਕੇ। ਆਪਾਂ ਇੱਕ ਵਾਰੀ ਇੱਧਰ ਆ ਗਏ ਸੀਗੇ ਦੇਖਣ ਵਾਸਤੇ ਵੀ, ਹੈ ਨੇੜੇ ਹੀ ਆ ਆਪਣੇ ਧਰਮਸ਼ਾਲਾ ਤੋਂ। ਤੇ ਇਹ ਗੇਟ ਨੰਬਰ ਇੱਕ ਆ, ਇੱਧਰੋਂ ਹੀ ਸ਼ਾਇਦ ਐਂਟਰੀ ਆ। ਬਾਕੀ ਇੱਥੇ ਪ੍ਰਸ਼ਾਦ ਲੱਡੂਆਂ ਦਾ ਤੇ ਨਾਰੀਅਲ ਦਾ ਚੜ੍ਹਦਾ, ਤਾਂ ਕਰਕੇ ਹਰੇਕ ਦੁਕਾਨਾਂ ਦੇ ਉੱਤੇ ਬਾਹਰ ਹੀ ਰੱਖੇ ਹੋਏ ਆ ਲੱਡੂ, ਨਾਰੀਅਲ ਤੇ ਮਠਿਆਈ ਦੀ ਦੁਕਾਨਾਂ ਹੀ ਜ਼ਿਆਦਾਤਰ ਇੱਥੇ ਹੈਗੀਆਂ। ਇੱਧਰ ਦੇਖ ਸਕਦੇ, ਇੱਧਰ ਇੱਧਰ ਆ ਸਾਰੇ ਆਸੇ-ਪਾਸੇ ਦੁਕਾਨਾਂ ਨੇ, ਹੋਟਲ ਹੋਟਲ ਬਣੇ ਹੋਏ ਨੇ ਰਹਿਣ ਸਹਿਣ ਵਾਸਤੇ। ਤੇ ਆਪਾਂ ਪਹਿਲੀ ਵਾਰ ਆਏ ਆ ਇੱਥੇ। ਇਹ ਹਨੂਮਾਨ ਜੀ ਦਾ ਮੰਦਿਰ ਹੈ ਜੀ, ਸੀਤਾਰਾਮ ਹਨੂਮਾਨ। ਥਾਲੀ ਆਪਣੀ ਆ ਗਈ ਆ ਬਈ ਗੁਰੂ ਕਿਰਪਾ ਭੋਜਨਾਲੇ ਵਾਲਿਆਂ ਦੇ। ਡੇਢ ਸੌ ਚ ਕਹਿੰਦੇ ਵੀ ਪੇਟ ਭਰ ਖਾਣਾ। ਕੜੀ ਤਾਂ ਆਪਾਂ ਨੂੰ ਐਂ ਲੱਗਦੀ ਜਿਵੇਂ ਕਸਟਰਡ ਹੁੰਦਾ ਵੈਸੇ, ਬਾਕੀ ਖਾ ਕੇ ਦੇਖਦੇ ਆ। ਕੜੀ ਆ, ਦਾਲ ਆ, ਮਟਰ ਤੇ ਆਲੂ, ਚੌਲ, ਸਲਾਦ ਸਲੂਦ, ਰੋਟੀਆਂ, ਕੇਰਾਂ ਚਾਰ ਆ। ਬਾਕੀ ਕਹਿੰਦੇ ਜਿੰਨੀਆਂ ਮਰਜ਼ੀ ਛਕੋ ਭਾਈ ਪੇਟ ਭਰ ਕੇ। ਛਕਦੇ ਆ ਰੋਟੀ ਹੁਣ ਤੇ ਫਿਰ ਕਰਦੇ ਆ ਗੱਲਬਾਤ ਅਗਲੀ। ਰੋਟੀ ਖਾਣ ਤੋਂ ਬਾਅਦ ਪੀਵਾਂਗੇ ਆਪਾਂ ਬਾਈ ਕੁੱਲੜ ਦੁੱਧ। ਆਹ ਬਾਈ ਬਣਾਈ ਜਾਂਦਾ, ਮਲਾਈ ਵੀ ਪਾਏਗਾ ਉੱਤੇ। ਠੀਕ ਆ, ਹੋਰ ਠੀਕ ਹੋ ਜੀ? ਖਾਣਾ ਸਵਾਦ ਸੀਗਾ, ਅੱਛਾ ਥਾ ਪੂਰਾ, ਪੇਟ ਭਰ ਗਿਆ। ਤੇ ਇੱਧਰ ਬਈ ਕੇਸਰ ਵਗੈਰਾ ਦੁੱਧ। ਲਓ ਜੀ, ਬਾਕੀ ਪੂਰਾ ਦੱਸਦੇ ਵੀ ਕਿੰਨਾ ਕੁ ਪਾਉਂਦਾ ਉੱਧਰ ਹੈਂ। ਆਹ ਤਾਂ ਦੇਖਦੇ ਆ। ਲਓ ਜੀ, ਬਣ ਗਿਆ ਜੀ।
बढ़िया जी। ਕਿੰਨੇ ਦਾ ਗਲਾਸ ਹੈ ਜੀ? पचास रुपए गिलास है जी।
ਧੰਨਵਾਦ ਜੀ।
Thank you भैया।
ਟਾਈਮ ਹੋ ਗਿਆ ਜੀ ਸਾਢੇ ਦਸ ਵਜੇ ਦਾ ਤੇ ਆਪਾਂ ਰੋਟੀ ਪਾਣੀ ਛਕ ਕੇ ਆ ਗਏ ਸੀ ਕਮਰੇ 'ਚ, ਵੀਡੀਓ ਵੀਡੀਓ ਕਰਨ ਲੱਗੇ ਸੀ ਐਡਿਟ, ਘਰੇ ਫੋਨ ਲਾ ਲਿਆ। ਬਾਕੀ ਸੋਹਣਾ ਸੀਗਾ ਸਫ਼ਰ ਅੱਜ ਦਾ ਤੇ ਰਾਹ ਦੇ ਵਿੱਚ ਥੋੜ੍ਹੀ ਠੰਡ ਹੁਣ ਸ਼ੁਰੂ ਹੋ ਗਈ, ਜਿਵੇਂ ਜਿਵੇਂ ਪੰਜਾਬ ਵੱਲ ਨੂੰ ਜਾਂਦੇ ਆ ਤੇ ਨੱਕ ਜਿਹਾ ਥੋੜ੍ਹਾ ਜਿਹਾ ਬੰਦ ਹੋ ਗਿਆ, ਜ਼ੁਕਾਮ ਜਿਹਾ, ਤਾਂ ਕਰਕੇ ਦੁੱਧ ਵਗੈਰਾ ਪੀ ਲਿਆ ਸੀਗਾ, ਉਹਦੇ ਨਾਲ ਥੋੜ੍ਹਾ ਜਿਹਾ ਹੁਣ ਫਰਕ ਆ। ਬਾਕੀ ਸਫ਼ਰ ਜਿਹੜਾ ਆਪਣਾ ਅੱਠ ਨੌ ਦਿਨਾਂ ਦੇ ਵਿੱਚ ਪੂਰਾ ਹੋ ਜਾਊਗਾ ਤੇ ਆਪਣਾ ਦੋ ਹਜ਼ਾਰ ਕਿਲੋਮੀਟਰ ਦੇ ਨੇੜੇ ਸਫ਼ਰ ਹੋਊਗਾ। ਵਧੀਆ ਸੋਹਣਾ ਸਫ਼ਰ ਆ ਤੇ ਇੱਧਰ ਮੌਸਮ ਆਪਣੇ ਪੰਜਾਬ ਨਾਲੋਂ ਬਹੁਤ ਫਰਕ ਆ। ਆਪਣੇ ਤਾਂ ਉੱਧਰ ਪੂਰੀ ਠੰਡ ਪੈਂਦੀ, ਘਰੇ ਗੱਲ ਹੁੰਦੀ ਹੁੰਦੀ ਆ, ਇੱਧਰ ਫਰਕ ਆ। ਕੱਲ੍ਹ ਨੂੰ ਵਧੀਆ ਚੰਗੇ ਕੱਪੜੇ ਕੁਪੜੇ ਪਾ ਕੇ ਇੱਥੋਂ ਜਾਣਾ ਪੈਣਾ ਮੋਟੇ, ਕਿਉਂਕਿ ਜਿੱਦਣ ਆਪਾਂ ਪਹਿਲੇ ਦਿਨ ਆਏ ਸੀ ਉੱਦਣ ਵੀ ਪੂਰੀ ਠੰਡ ਸੀ ਤੇ ਹੁਣ ਕੱਲ੍ਹ ਨੂੰ ਜਾਵਾਂਗੇ ਠੰਡ ਪੂਰੀ ਫੁੱਲ ਆ, ਧੁੱਪਾਂ ਘੱਟ ਲੱਗਦੀਆਂ। ਬਾਕੀ ਸਵੇਰੇ ਦਰਸ਼ਨ ਮੇਲੇ ਕਰਾਂਗੇ ਮੰਦਿਰ ਦੇ ਵਿੱਚ, ਉਦੋਂ ਬਾਅਦ ਚਾਲੇ ਪਾਵਾਂਗੇ ਜੀ। ਬਣੇ ਰਹੋ ਸਫ਼ਰਾਂ ਦੇ ਨਾਲ। ਆਪਣੇ ਚੈਨਲ ਨੂੰ PUNJABI MUSAFIR subscribe ਜ਼ਰੂਰ ਕਰਿਓ। ਹਰੇਕ ਫੇਸਬੁੱਕ, ਇੰਸਟਾ, YouTube ਤਿੰਨਾਂ ਤੇ ਆਪਣਾ ਸੇਮ ਚੈਨਲ ਆ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਤੁਹਾਡਾ। ਮਿਲਦੇ ਹਾਂ ਕੱਲ੍ਹ ਨਵੇਂ ਨਕੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।